ਨਕੋਦਰ ਦੇ ਅੰਬੇਡਕਰ ਚੌਂਕ ਦੇ ਕੋਲੋਂ ਦੀ ਲੰਘਣ ਲੱਗੇ ਸੀ ਤੇ ਅਚਾਨਕ ਇੱਕ ਨਜ਼ਰ ਪਈ ਸਾਡੀ, ਕੁਛ ਵੀਰ ਮੇਰਾ ਇਹ ਸਮਾਨ ਵੇਚ ਰਿਹਾ ਆ। ਇੱਕ ਮੇਰੀ ਪਹਿਲੇ ਬੇਨਤੀ ਆ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਨਹੀਂ ਤਾਂ ਮੈਂ ਜ਼ਿਆਦਾਤਰ ਕਹਿੰਦਾ ਨਹੀਂ ਹੁੰਦਾ ਵੀ ਸ਼ੇਅਰ ਕਰੋ। ਇਹਨੂੰ ਸ਼ੇਅਰ ਕਿਉਂ ਕਰਿਓ? ਕਿਉਂ ਕਰਿਓ? ਕਿਉਂਕਿ ਇਹ ਵੀਰ ਜਿਹੜਾ ਮਿਹਨਤ ਕਰ ਰਿਹਾ, ਮਿਹਨਤ ਕਰ ਰਿਹਾ, ਪਰ ਇਹਦੀਆਂ ਜਿਹੜੀਆਂ ਲੱਤਾਂ ਆ ਬਿਲਕੁਲ ਹੈ ਨਹੀਂ ਲੱਤਾਂ। ਇੱਕ ਐਕਸੀਡੈਂਟ ਦੇ ਵਿੱਚ ਇਹਨਾਂ ਦੀਆਂ ਲੱਤਾਂ ਇਹਨਾਂ ਦੀਆਂ ਜਿਹੜੀਆਂ ਉਹ ਕੱਟੀਆਂ ਗਈਆਂ, ਵੱਢੀਆਂ ਗਈਆਂ ਸੀਗੀਆਂ ਲੱਤਾਂ। ਅਚਾਨਕ ਦੇਖਿਆ ਇਹਨਾਂ ਨੂੰ, ਮਦਦ ਜਿਹੜੇ ਮਿਹਨਤ ਕਰਦੇ ਆ, ਮਿਹਨਤ ਇਦਾਂ ਦੇ ਵੀਰ ਕਰਦੇ ਆ, ਮੰਗਦੇ ਨਹੀਂ। ਨਹੀਂ ਤਾਂ ਜ਼ਿਆਦਾਤਰ ਆਪਾਂ ਦੇਖਦੇ ਆ ਸੜਕਾਂ ਤੇ ਜਿਨ੍ਹਾਂ ਦੀ ਕੋਈ ਲੱਤ ਹੁੰਦੀ ਜਾਂ ਬਾਂਹ ਨਹੀਂ ਹੁੰਦੀ, ਉਹ ਮੰਗਦੇ ਹੁੰਦੇ ਆ। ਸਲਾਮ ਹੈ ਇਹੋ ਜਿਹੇ ਵੀਰ ਨੂੰ। ਥੋੜ੍ਹੀ ਜਿਹੀ ਮੈਂ ਇਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰੂੰਗਾ। ਵੀਰੇ, ਕੀ ਨਾਂ ਤੇਰਾ?
ਮੇਰਾ ਨਾਮ ਵਿਕਰਮਜੀਤ ਜੀ।
ਇੱਧਰ ਦੇਖੋ, ਮੈਂ ਕੋਲ ਹੀ ਬੈਠ ਜਾਂਦਾ ਇਹਦੇ।
ਹਾਂ, ਕੋਈ ਗੱਲ ਨਹੀਂ।
ਹਾਂ ਜੀ, ਕੀ ਨਾਂ ਤੁਹਾਡਾ?
ਵਿਕਰਮਜੀਤ।
ਵਿਕਰਮਜੀਤ ਜੀ, ਇਹ ਕੰਮ ਕਦੋਂ ਸ਼ੁਰੂ ਕੀਤਾ ਤੁਸੀਂ?
ਇਹਨੂੰ 2-3 ਮਹੀਨੇ ਹੋ ਗਏ।
2-3 ਮਹੀਨੇ ਹੋ ਗਏ।
ਹਾਂਜੀ, ਹਾਂਜੀ।
ਤੇ ਮੈਂ ਇੱਕ ਦੇਖ ਰਿਹਾ ਤੁਹਾਡੀਆਂ ਲੱਤਾਂ, ਇਹ ਲੱਤਾਂ ਦੀ ਕੀ ਪ੍ਰੋਬਲਮ ਪੈ ਗਈ ਆਪਾਂ ਨੂੰ?
ਹਾਂਜੀ, ਹਾਂਜੀ। ਉਹ ਮੈਂ ਟ੍ਰੇਨ ਥੱਲੇ ਆ ਗਿਆ, ਸ਼ੂਗਰ ਵੱਧ ਗਈ ਸੀ।
ਟ੍ਰੇਨ ਥੱਲੇ?
ਹਾਂਜੀ, ਹਾਂਜੀ।
ਕਿਸ ਤਰ੍ਹਾਂ, ਕਿਉਂ, ਕੀ ਕਾਰਨ ਹੋਇਆ, ਟ੍ਰੇਨ ਥੱਲੇ ਕਿਸ ਤਰ੍ਹਾਂ ਹੋਇਆ? ਉਧਰ ਦੇਖੋ ਕੈਮਰਾ।
ਪਤਾ ਹੀ ਨਹੀਂ ਲੱਗਾ ਮੈਨੂੰ ਕੁਛ।
ਅੱਛਾ।
ਹਾਂਜੀ।
ਟ੍ਰੇਨ ਕਿੱਥੇ ਆਈ ਸੀ, ਕਿਹੜੀ ਜਗ੍ਹਾ ਤੇ?
ਆਹ ਲਾਈਵਾਲ ਫਾਟਕ ਤੇ।
ਲਾਈਏਵਾਲ ਫਾਟਕ ਤੇ।
ਬਾਥਰੂਮ ਕਰਨ ਲੱਗਾ ਸੀ, ਉਹਦੇ ਬਾਅਦ ਸ਼ੂਗਰ ਵੱਧ ਗਈ, ਪਤਾ ਨਹੀਂ ਲੱਗਾ ਬਾਅਦ ਵਿੱਚ।
ਅੱਛਾ, ਪਤਾ ਨਹੀਂ ਲੱਗਾ ਤੇ ਲੱਤਾਂ ਉਹਨਾਂ ਦੋਨੇ ਲੱਤਾਂ ਕੱਟੀਆਂ ਰਹੀਆਂ।
ਹਾਂਜੀ।
ਤੇ ਕਿੰਨੀ ਦੇਰ ਫਿਰ ਤੁਸੀਂ ਹਸਪਤਾਲ ਰਹੇ ਜਾਂ ਦਵਾਖਾਨੇ ਰਹੇ?
ਮੈਨੂੰ ਕਾਫੀ ਚਿਰ, ਮੈਂ ਮਹੀਨਾ ਕੁ, ਦਹੀਆ ਸਾਹਿਬ ਨੇ ਆਪਣੀ ਬਹੁਤ ਹੈਲਪ ਕੀਤੀ ਵੈਸੇ।
ਕਿਹਨਾਂ ਨੇ?
ਦਹੀਆ ਸਰ।
ਅੱਛਾ, ਦਹੀਆ ਉਹਨਾਂ ਦੇ ਕੰਮ ਅੱਛਾ ਜੀ, ਪਹਿਲੇ ਉੱਥੇ ਕੰਮ ਕਰਦੇ ਸੀਗੇ?
ਮੈਂ ਉਹਨਾਂ ਦੇ ਕੰਮ ਕਰਦਾ ਸੀਗਾ। ਪੰਪ ਤੇ ਕਰਦਾ ਸੀ। ਹਾਂਜੀ, ਹਾਂਜੀ।
ਤੇ ਮਿਹਨਤ ਕਰ ਰਹੇ ਹੋ, ਮਿਹਨਤ ਕਰਨ ਨੂੰ ਤਾਂ ਅਸੀਂ ਸਲਾਮ ਕਵਾਂਗੇ। ਤੇ ਇਦਾਂ ਦਿਆਂ ਦੇ ਕੋਲੋਂ ਸਮਾਨ ਵੀ ਕੁਝ ਨਾ ਕੁਝ ਲੈਣਾ ਚਾਹੀਦਾ। ਤੇ ਕੀ ਕੀ ਸੋਚਿਆ ਸੀ ਵੀ ਇਹ ਕੰਮ ਸ਼ੁਰੂ ਕਰਨਾ ਆਪਾਂ?
ਮੈਂ ਤਾਂ ਕੁਛ ਸੋਚਿਆ ਨਹੀਂ, ਮੇਰਾ ਯਾਰ ਦੋਸਤ ਹੀ ਆਇਆ ਸੀਗਾ ਤੇ ਉਹ ਕਹਿੰਦਾ ਚੱਲ ਵਿੱਕੀ ਤੈਨੂੰ ਮੈਂ ਕੰਮ, ਮੈਂ ਕਿਹਾ ਕੰਮ ਕੁਮ ਕੋਈ ਦੇਖ ਲੈ ਕੋਈ।
ਅੱਛਾ।
ਚੱਲ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਲਾਈਟਾਂ ਦਾ ਕੰਮ ਤੈਨੂੰ ਮਾੜਾ ਮੋਟਾ ਕਰਾ ਦਿੰਦਾ ਸ਼ੁਰੂ।
ਅੱਛਾ।
ਉਹਦਾ ਵੀ ਗਾਂਹ ਯਾਰ ਦੋਸਤ ਆ ਜਲੰਧਰ, ਉਹਨੂੰ ਮਾਲ ਦੇ ਜਾਂਦਾ ਵਾ, ਤੇ ਚੱਲ ਮੈਂ ਲਾ ਲੈਂਦਾ ਆਪਣੇ, ਚੱਲ 100-150 ਬਣ ਜਾਂਦਾ ਚੱਲ ਸ਼ਾਮ ਨੂੰ।
100-150 ਕਹਿੰਦੇ ਬਣ ਜਾਂਦਾ। ਅੱਜ ਦੇ ਟਾਈਮ ਦੇ ਵਿੱਚ 100-150 ਦੇ ਨਾਲ ਗੁਜ਼ਾਰਾ ਕਿਸ ਤਰ੍ਹਾਂ ਹੈ? ਗੁਜ਼ਾਰਾ ਔਖਾ ਹੈ।
ਚਲੋ ਠੀਕ ਆ, ਪ੍ਰਮਾਤਮਾ ਦੀ ਜੋ ਕਰਮਾਂ 'ਚ ਲਿਖਿਆ ਉਹ ਤਾਂ।
ਇਹ ਪੀਸ ਬੜੇ ਸੋਹਣੇ ਸੋਹਣੇ ਪੀਸ ਰੱਖੇ ਆ, ਇਦਾਂ ਦੇ ਪੀਸ ਮੇਰੇ ਖਿਆਲ ਦੇਖੇ ਨਹੀਂ, ਅਸੀਂ ਵੀ ਨਹੀਂ ਦੇਖੇ।
ਕਲਕੱਤੇ ਤੋਂ ਆਉਂਦਾ ਮਾਲ ਜੀ।
ਕਲਕੱਤੇ ਤੋਂ ਆਉਂਦਾ ਆ। ਕਿੰਨੇ ਕੁ ਦਾ ਪੀਸ ਪੈ ਜਾਂਦਾ ਇਹ ਆਪਾਂ ਵੇਚਦੇ ਹਾਂ?
ਇਹ ਮੈਨੂੰ 35 ਰੁਪਏ, 35-40 ਰੁਪਏ ਦਾ ਪੈ ਜਾਂਦਾ ਵਾ ਇੱਥੇ।
ਤੇ ਵੇਚਦੇ ਕਿੰਨੇ ਦਾ?
ਮੈਂ 50 ਰੁਪਏ, 10 ਰੁਪਏ।
50 ਕੁ ਰੁਪਏ ਦਾ ਵੇਚਦੇ ਆ। ਵੀਰ ਦੀਆਂ ਦੋਨੇ ਲੱਤਾਂ ਇੱਕ ਐਕਸੀਡੈਂਟ ਦੇ ਵਿੱਚ ਜਿਹੜੀਆਂ ਕੱਟੀਆਂ ਗਈਆਂ ਆ। ਇਹ ਟਿਕਾਣਾ ਤੁਹਾਡਾ ਇਹੀ ਹੈ ਜੀ, ਇੱਥੇ ਬਹਿੰਦੇ ਹੋ ਤੱਕ ਲਗਾਤਾਰ?
ਨਹੀਂ, ਜ਼ਿਆਦਾਤਰ ਮੈਂ ਨਾ ਇੱਥੇ ਹੀ ਹੋਣ ਲੱਗਾ ਵਾਂ, ਵੈਸੇ ਕਦੀ ਮਰਾਸ਼ਾ ਹੁੰਨਾ ਵਾਂ।
ਅੱਛਾ ਜੀ।
ਵੀਰਵਾਰ ਤੇ ਐਤਵਾਰ ਮਰਾਸ਼ਾ ਹੁੰਨਾ ਵਾਂ, ਬਾਕੀ ਮੈਂ ਇੱਥੇ ਕਦੇ ਜਿੱਥੇ ਮਾੜੀ ਮੋਟੀ ਜਗ੍ਹਾ ਲੱਭ ਜੇ ਉੱਥੇ ਲਾ ਲੈਂਦਾ।
ਜਗ੍ਹਾ ਲੱਭੇ। ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੈਠੇ ਹੋ?
ਸ਼ਾਮੀ 6 ਵਜੇ ਤੋਂ ਲੈ ਕੇ ਆਪਾਂ 9, 9:30, 10 ਵਜੇ ਤੱਕ ਬਹਿ ਜਾਂਦਾ ਵਾਂ, ਕਿਉਂਕਿ ਬਾਹਲਾ ਚਿਰ ਬੈਠ ਨਹੀਂ ਹੁੰਦਾ ਨਾ ਮੇਰੇ ਕੋਲ, ਦਰਦ ਹੁੰਦਾ।
ਜ਼ਿਆਦਾ ਦੇਰ ਬੈਠ ਨਹੀਂ ਹੁੰਦਾ। ਤੇ ਫੋਨ ਨੰਬਰ ਵੀ ਹੈਗਾ ਤੁਹਾਡਾ?
ਹਾਂਜੀ, ਹਾਂਜੀ।
ਦੱਸ ਦਿਓ, ਫੋਨ ਨੰਬਰ ਵੀ ਦੱਸ ਦਿਓ।
ਇਹ 78379 50361।
ਜੀ।
ਤੇ ਕੀ ਹੁਣ ਸੋਚਿਆ, ਭਵਿੱਖ ਦੇ ਬਾਰੇ ਕੀ ਸੋਚਿਆ?
ਇੱਕ ਵਾਰ ਕੀ ਸੋਚਣਾ ਸਰ, ਕੰਮ ਕਰਨਾ ਬਸ, ਠੀਕ ਆ ਮਾੜਾ ਮੋਟਾ।
ਕੰਮ ਕਰਨਾ ਆ, ਮਿਹਨਤ ਕਰ। ਬੱਚੇ ਕਿੰਨੇ ਤੁਹਾਡੇ?
ਬੱਚਿਆਂ ਦੀ ਘਰ ਵਾਲੀ ਦੀ ਪਹਿਲਾਂ ਡੈਥ ਹੋ ਗਈ ਸੀ।
ਓਹੋ, ਓ ਮਾਈ ਗੋਡ! ਕਹਿੰਦੇ ਘਰ ਵਾਲੀ ਦੀ ਪਹਿਲੇ ਡੈਥ ਹੋ ਗਈ ਆ, ਬਾਅਦ ਵਿੱਚ ਲਾਈਏ ਬਾਲ ਦੇ ਲਾਗੇ ਕਿਤੇ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਆ, ਦੋਨੇ ਲੱਤਾਂ ਜਿਹੜੀਆਂ ਇਹਨਾਂ ਦੀਆਂ ਕੱਟੀਆਂ ਜਾਂਦੀਆਂ। ਕਾਫੀ ਦੇਰ ਹਸਪਤਾਲ ਰਹਿਣ ਤੋਂ ਬਾਅਦ। ਇਦਾਂ ਦੇ ਬੰਦਿਆਂ ਕੋਲੋਂ ਸਮਾਨ ਲੰਘਦੇ ਟੱਪਦੇ ਜ਼ਰੂਰ ਲਿਆ ਕਰੋ। ਮੇਰੀ ਇੱਕ ਰਿਕੁਐਸਟ ਆ, ਦਰਖਾਸਤ ਆ। ਇਹ ਅੰਬੇਡਕਰ ਚੌਂਕ ਦੇ ਕੋਲ ਜਾਂ ਮਰਾਜ ਸ਼ਾਹ ਦੇ ਲਾਗੇ ਇਹ ਮੇਰਾ ਵੀਰ ਬੈਠਾ ਹੁੰਦਾ, ਚੰਗੀ ਤਰ੍ਹਾਂ ਦੇਖ ਲਓ। ਔਰ ਇਹਨਾਂ ਇਦਾਂ ਦੇ ਬੰਦੇ ਕੋਲ ਸਮਾਨ ਲਿਆ ਕਰੋ, ਕਿਉਂਕਿ ਇਹ ਜਿਹੜਾ ਇਹ ਮੰਗਦੇ ਨਹੀਂ, ਇਹ ਮਿਹਨਤ ਕਰਦੇ ਆ, ਹੱਡ ਤੋੜਵੀਂ ਮਿਹਨਤ ਕਰਦੇ ਆ। ਮਿਹਨਤ ਕਸ ਨੂੰ ਸਲਾਮ ਆ ਜੀ। ਰੱਬ ਕਰੇ ਜੀ ਇਦਾਂ ਹੀ ਤੁਹਾਡਾ ਜਿਹੜਾ ਕੰਮ ਆ ਚੱਲਦਾ ਰਹੇ। ਅਸੀਂ ਇਹ ਵੀ ਪ੍ਰਾਰਥਨਾ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਤੱਕ ਗਾਹਕ ਜ਼ਿਆਦਾ ਤੋਂ ਜ਼ਿਆਦਾ ਪਹੁੰਚਣ।
ਕੋਈ ਗੱਲ ਨਹੀਂ ਜੀ, ਠੀਕ ਹੈ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਵਾਰ ਫੇਰ ਅਸੀਂ ਕਵਾਂਗੇ ਜੀ, ਇਦਾਂ ਦੇ ਬੰਦੇ ਦੀ ਮਦਦ ਤਾਂ ਨਹੀਂ ਲੈਣ ਨੂੰ ਤਿਆਰ, ਇਹ ਮਦਦ ਨਹੀਂ ਲੈਣ ਨੂੰ ਤਿਆਰ। ਇਹ ਇਹਨਾਂ ਕੋਲ ਕੁਛ ਨਾ ਕੁਛ ਸਮਾਨ ਇਦਾਂ ਦਾ ਜਿਹੜਾ ਸ਼ੋਪੀਸ ਹੈ, ਕਰ ਫੇਰ ਦਿਖਾ ਦਿਓ। ਇਹ ਸ਼ੋਪੀਸ ਇਦਾਂ ਦੇ ਇਹਨਾਂ ਕੋ ਜ਼ਰੂਰ ਲਿਆ ਕਰੋ। ਇਹ ਜ਼ਿਆਦਾਤਰ ਅੰਬੇਡਕਰ ਚੌਂਕ ਦੇ ਕੋਲ ਜਾਂ ਮਰਾਸਾ ਰੋਡ ਤੇ ਬਹਿੰਦੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।